ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਫਿਲੌਰ ਵੱਲੋਂ ਸਰਬੱਤ ਦੇ ਭਲੇ ਲਈ 21ਵਾਂ ਸਲਾਨਾ ਖੁਆਜਾ ਪੀਰ ਵਰੁਣ ਦੇਵ ਜੀ ਦਾ ਬੇੜਾ ਤਾਰਨ ਸਬੰਧੀ ਧਾਰਮਿਕ ਸਮਾਗਮ ਗੜ੍ਹਾ ਰੋਡ ਫਿਲੌਰ ਵਿਖੇ ਸਥਿਤ ਖੁਆਜਾ ਪੀਰ ਜੀ ਦੇ ਮੰਦਰ ਵਿਖੇ ਆਯੋਜਿਤ ਕੀਤਾ ਗਿਆ। ਇਸ ਮੌਕੇ ਸਰਬੱਤ ਦੇ ਭਲੇ ਲਈ ਸ੍ਰੀ ਖੁਆਜਾ ਪੀਰ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਸਮਾਗਮ ਦਾ ਆਰੰਭ ਕੀਤਾ ਗਿਆ। ਇਸ ਮੌਕੇ ਸ਼ਰਧਾਲੂ ਮਹਿਲਾਵਾਂ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਪੀਰਾਂ ਦੇ ਚਰਨਾਂ ਨਾਲ ਜੋੜਿਆ। ਉਪਰੰਤ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਸ਼ਾਮਲ ਸੈਂਕੜੇ ਸ਼ਰਧਾਲੂ ਸੰਗਤਾਂ ਨੇ ਸਤਲੁਜ ਦਰਿਆ ਵੱਲ ਜੈਕਾਰੇ ਛੱਡਦੇ ਹੋਏ ਰਵਾਨਾ ਹੋ ਗਏ। ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਸੰਗਤਾਂ ਵੱਲੋਂ ਬੇੜੇ ਦੀ ਸ਼ੋਭਾ ਯਾਤਰਾ ਉਪਰੰਤ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਸੰਗਤਾਂ ਨੂੰ ਛਕਾਏ। ਸਾਰੇ ਸ਼ਹਿਰ ਦੀ ਪਰਿਕਰਮਾ ਉਪਰੰਤ ਸਤਲੁਜ ਦਰਿਆ ਵਿਖੇ ਪਹੁੰਚ ਕੇ ਸਾਈਂ ਰੁਸਤਮ ਅਲੀ ਫਰਵਾਲਾ ਨੇ ਖੁਆਜਾ ਪੀਰ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਕਲਮਾ ਪੜ੍ਹ ਬੇੜੀਆਂ ਨੂੰ ਜਲ ਵਿੱਚ ਤਾਰ ਦਿੱਤਾ। ਇਸ ਮੌਕੇ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਰਵੀ ਕੁਮਾਰ ਸੰਸੋਏ ਪ੍ਰਧਾਨ, ਵਿਜੇ ਕੁਮਾਰ ਸੀਨੀਅਰ ਉਪ ਪ੍ਰਧਾਨ, ਸੰਜੀਵ ਕੁਮਾਰ ਉਪ ਪ੍ਰਧਾਨ, ਸੁਖਦੀਪ ਸਿੰਘ ਸਕੱਤਰ, ਰਮਨ ਕੁਮਾਰ ਉਪ ਸਕੱਤਰ, ਰਾਜ ਕੁਮਾਰ ਸ਼ੈਂਟੀ ਕੈਸ਼ੀਅਰ, ਹਰਵਿੰਦਰ ਕੁਮਾਰ ਗੋਰਖਾ, ਅਸ਼ੋਕ ਕੁਮਾਰ, ਨਵਜੋਤ ਕੁਮਾਰ ਪਟਿਆਰਾ, ਜੋਹਨੀ, ਕੰਨੀ, ਦੇਸਾ ਅਤੇ ਹੋਰ ਹਾਜ਼ਰ ਸਨ। ਪ੍ਰਬੰਧਕ ਕਮੇਟੀ ਨੇ ਸਾਬਕਾ ਪ੍ਰਧਾਨ ਸਵ ਗਿਆਨ ਸਿੰਘ ਦੇ ਪਰਿਵਾਰ ਦਾ ਵਿਸ਼ੇਸ਼ ਸਹਿਯੋਗ ਦੇਣ ਤੇ ਤਹਿ ਦਿਲੋਂ ਧੰਨਵਾਦ ਕੀਤਾ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਮਊਏ ਦੇ, ਮਊਏ ਸ਼ੇਰ ਦੇ, ਸ਼ੇਰ ਕਨਾਤ ਦੇ, ਕਨਾਤ ਬੇਟੇ ਅਬਦੁਲ ਮਨਾਕ ਦੇ, ਅਬਦੁਲ ਮਨਾਕ ਬੇਟੇ ਹਰਿਆਮ ਦੇ, ਹਰਿਆਮ।
ਰਮਨ ਭਾਈ, ਮੋਬਾਈਲ ਥੋੜ੍ਹਾ ਥੱਲੇ ਕਰਿਓ, ਥੋੜ੍ਹਾ ਜਿਹਾ ਥੱਲੇ ਕਰਿਓ।
ਕੈਨ ਕੇ, ਕੈਨ ਬੇਟੇ ਹਾਬਲ ਕੇ, ਹਾਬਲ ਬੇਟੇ ਜਾਫਰ ਕੇ, ਜਾਫਰ ਬੇਟੇ ਨੂਰ ਕੇ, ਨੂਰ ਬੇਟੇ ਦਮ ਦੇ, ਦਮ ਬੇਟੇ ਕਦਮ ਦੇ, ਕਦਮ ਬੇਟੇ ਧੌਲ ਦੇ, ਧੌਲ ਬੇਟੇ ਵੈਲ ਦੇ, ਵੈਲ ਬੇਟੇ ਮੱਛ ਦੇ, ਮੱਛ ਬੇਟੇ ਕੱਛ ਦੇ, ਕੱਛ ਬੇਟੇ ਕੁੰਭ ਦੇ। ਕੁੰਭ ਤੇਰੀ ਕੁਦਰਤ, ਤੇਰੇ ਪਾਸ ਸਭ ਹਿਜਾਜ਼ ਦਾ ਪਾਣੀ। ਬਾਬਾ ਫਰੀਦ।
ਜੈਕਾਰਾ ਖਵਾਜਾ ਪੀਰ ਜੀ ਦਾ।
ਅੱਜ ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ 21ਵਾਂ ਸਾਲਾਨਾ ਬੇੜਾ ਸਤਲੁਜ ਦਰਿਆ ਵਿਖੇ ਛੱਡਿਆ ਜਾਵੇਗਾ। ਬੇੜੇ ਦੀ ਸ਼ੋਭਾ ਯਾਤਰਾ ਗੜ੍ਹਾ ਰੋਡ ਫਿਲੌਰ ਤੋਂ ਖਵਾਜਾ ਪੀਰ ਮੰਦਿਰ ਤੋਂ ਚੱਲ ਕੇ 2 ਵਜੇ ਚੱਲ ਕੇ ਸਤਲੁਜ ਦਰਿਆ ਵਿਖੇ ਖਵਾਜਾ ਪੀਰ ਜੀ ਦੇ ਨਾਮ ਦੇ ਜੈਕਾਰੇ ਲਾਉਂਦੇ ਹੋਏ ਪਹੁੰਚੇਗੀ। ਬੇੜਾ ਛੱਡਣ ਉਪਰੰਤ ਸਮੂਹ ਸੰਗਤਾਂ ਦਰਮਿਆਨ ਅਤੁੱਟ ਲੰਗਰ ਵਰਤਾਇਆ ਜਾਵੇਗਾ। ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਖਵਾਜਾ ਪੀਰ ਮੰਦਿਰ ਆ ਕੇ 2 ਵਜੇ ਪਹੁੰਚੋ ਤੇ ਸ਼ੋਭਾ ਯਾਤਰਾ ਦੇ ਨਾਲ ਬੇੜੇ ਦੀ ਰੌਣਕ ਨੂੰ ਵਧਾਓ। ਜੈ ਖਵਾਜਾ ਪੀਰ ਜੀ, ਜੈ ਵਰੁਣ ਦੇਵਤਾ ਜੀ, ਜੈ ਝੂਲੇ ਲਾਲ ਜੀ। ਹੋਰ ਬੇਨਤੀ ਕਰਦੇ ਹਾਂ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਖਵਾਜਾ ਪੀਰ ਜੀ ਦੀ ਧਰਮਸ਼ਾਲਾ ਦਾ ਕੰਮ, ਉਸਾਰੀ ਦਾ ਕੰਮ ਚੱਲ ਰਿਹਾ ਹੈ, ਉਹਨਾਂ ਦੇ ਸਹਿਯੋਗ ਨਾਲ ਇਹ ਧਰਮਸ਼ਾਲਾ ਬਣ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਸਮੂਹ ਸੰਗਤਾਂ ਸਾਡਾ ਇਸੇ ਤਰ੍ਹਾਂ ਨਾਲ ਸਾਥ ਦਿੰਦੀਆਂ ਰਹਿਣ ਤੇ ਖਵਾਜਾ ਪੀਰ ਜੀ ਦਾ ਮੰਦਿਰ ਬਹੁਤ ਧੂਮਧਾਮ ਨਾਲ ਬਹੁਤ ਸੁੰਦਰ ਬਣੇ ਤੇ ਬਹੁਤ ਧਰਮਸ਼ਾਲਾ ਸੁੰਦਰ ਬਣੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਲਾਕਾ ਨਿਵਾਸੀਆਂ ਦੇ। ਜੈ ਖਵਾਜਾ ਪੀਰ ਜੀ, ਜੈ ਵਰੁਣ ਦੇਵਤਾ ਜੀ, ਜੈ ਝੂਲੇ ਲਾਲ।